ਬੱਚਾ ਇਹ ਬਣਾਤੀ।
ਬਣਾਤੀ ਸੀ।
ਚੱਲ ਕੋਈ ਦੁਬਾਰਾ ਦੱਸ, ਕਿੰਨੇ ਪੈਸੇ ਮੰਗਦਾ ਇਹਦੇ? ਹੈ 18,000। ਤੇ ਕਿੰਨੇ ਚਿਰ ਦੀ ਆ ਬੱਚੀ ਇਹ?
ਸਵਾ ਕੁ ਸਾਲ।
ਸਵਾ ਸਾਲ ਦੀ। ਠੀਕ ਹੈ, ਮੌਕੇ ਤੇ। ਅੱਛਾ, ਮੋਬਾਈਲ ਨੰਬਰ ਬੋਲੀ ਮੁੰਡਾ ਮੋਬਾਈਲ ਓਏ।
82848 ਜੀ 51616 ਜੀ।
ਹਾਂ, ਠੀਕ ਹੈ। ਤੇ ਆ ਵੀ ਬੱਚਾ ਤੇਰੇ ਕੋਲ ਹੀ ਆ? ਇਹਦੇ ਕਿੰਨੇ?
ਇਹਦਾ ਵੀ 18,000 ਹੈ ਜੀ।
ਇਹਦਾ ਵੀ 18,000, ਦੋਨਾਂ ਦਾ ਹੀ। ਮੌਕੇ ਤੇ ਹੋ ਜੂ। ਪਿੰਡ ਕਿਹੜਾ? ਉਹ ਕੱਟਾ ਦਾ ਕਿਸੇ ਨੇ ਕੀ ਕਰਾਉਣਾ। ਠੀਕ ਹੈ, ਆ ਲਓ ਜੀ। ਇਹ ਬੰਦੇ ਸ਼ੌਕੀਨ ਸੀ ਗੁਲਾਬੀ ਦੇ, ਬੂਰੀ ਕੱਟੀ ਆ, ਖੜਦੇ ਖੜੀ ਸੋਹਣਿਆ। ਇਹਦੀ ਬਹੁਤ ਮੰਗ ਹੈਗੀ, ਕਹਿੰਦੇ ਯਾਰ ਬੂਰੀ ਦਵਾ ਦਿਆ ਕਰੋ। ਲੈ ਲੈ, ਦੇਖ ਲੈ ਦੰਦ, ਦੇਖ ਲੈ ਦੰਦ, ਦੇਖ ਲੈ।
ਦਿਖਾਉਂਦੀ ਹੈ ਕੱਟੀ, ਦੇਖ ਸਿਰਫ 17 ਮਹੀਨੇ ਦੰਦ ਵੀ ਆਪ ਹੀ ਦਿਖਾਉਂਦੀ, ਇੰਨੀ ਇੰਨੀ ਹੁਸ਼ਿਆਰ ਹੈ।
ਹਾਂ, ਸਮਝਦਾਰ ਹੈ।
ਤਾਂ ਖਬਰ।
ਕਾਇ ਦੰਦ ਆ ਹੁਣ?
ਖੀਰੀ ਆਈ।
ਖੀਰੀ ਹੈ, 17 ਮਹੀਨਿਆਂ ਦੀ ਕੱਟੀ ਆ।
ਦੀ ਕੱਟੀ ਹੈ।
ਇੱਕ ਨਾ ਗੱਪ ਨਾ ਮਾਰੀ, ਜਿੰਨੇ ਗਿਣੇਗਾ ਓਨੇ ਬੋਲੀ। ਉਹ ਕੰਮ ਨਾ।
50000 ਕਰਦੇ ਆ, 42,000 ਲੈਣਾ ਜੀ।
ਤੇ ਮੁੱਲ ਬਿਨਾਂ ਤੇਰਾ ਸਰਿਆ ਨਹੀਂਗਾ। ਤੂੰ ਕਹੇ ਐਦੂ ਘੱਟ ਪੰਜੀ ਨਹੀਂ ਦਿੰਦਾ, ਫੋਨ ਨਾ ਕਰਿਓ ਜੇ ਨਹੀਂ ਐਦੂ ਵੱਧ ਦੇਣੇ।
ਉਹ ਫਿਰ ਬੰਦੇ ਮੂਹਰੇ ਹੋਰ ਚੱਲਦਾ।
ਹਾਂ, ਤੇ ਹੈ ਕੈ ਮਹੀਨਿਆਂ ਦੀ ਪਹਿਲਾਂ ਇਹ ਦੱਸ?
17 ਮਹੀਨਿਆਂ ਦੀ।
ਹੈ 17 ਮਹੀਨਿਆਂ ਦੀ। ਤੇ ਜਾਇਜ਼ ਜਾਇਜ਼ ਕਿੰਨੇ ਦੀ ਦੇਂਗਾ? ਤੂੰ ਉਹੀ ਵਿੱਚ ਢੋਲਕੀ ਖੜਕਾਈ ਗਿਆ, ਤੂੰ ਹੀ ਢੋਲਕੀ ਖੜਕਾਈ ਗਿਆ ਵੇਂਦਾ।
42,000 ਦੀ ਦੇਵਾਂਗੇ।
ਜਮਾ ਦੇਣ ਲੈਣ ਵਾਲੀ ਗੱਲ, ਜਮਾ ਦੇਣ ਲੈਣ ਵਾਲੀ।
ਬੰਦਾ ਹੋਰ ਹੈ ਕਿ ਮੂਹਰੇ।
ਹਾਂਜੀ, ਜਮਾ ਦੇਣ ਲੈਣ 42,000।
ਅੱਛਾ, ਤੇ ਮੋਬਾਈਲ ਨੰਬਰ ਤੇਰਾ?
84275 29201।
ਇਹਦੇ ਸੀਮਨ ਬਾਰੇ ਪਤਾ ਕਿਹੜੇ ਸੀਮਨ ਦੀ ਆ? ਇਹਦੀ ਮਾਂ ਦੇ ਦੁੱਧ ਦਾ ਰਿਕਾਰਡ?
ਮਾਂ ਦੇ ਦੁੱਧ ਦਾ ਰਿਕਾਰਡ ਹੈਗਾ 15 18।
15 18। ਅੱਛਾ, ਤੇ ਤੂੰ ਸਿੱਧਾ ਕਹਿ ਮੈਂ ਵਪਾਰ ਕਰਦਾ, ਮੈਨੂੰ ਕੋਈ ਪਤਾ ਨਹੀਂ ਭਰਾਵਾ ਕਿੰਨੇ ਦੀ ਹੈ। ਜੇ ਬੂਰੀ ਚਾਹੀਦੀ ਹੈ ਤਾਂ ਬੂਰੀ ਲੈ ਲਓ, ਹੈਨਾ? ਤੇ ਮੋਬਾਈਲ ਨੰਬਰ ਇੱਕ ਵਾਰੀ ਦੁਬਾਰੇ ਫੇਰ।
84275 29201।
ਪਿੰਡ ਕਿਹੜਾ ਤੇਰਾ?
ਵੀਰੋ ਕੇ ਕਲਾਂ।
ਵੀਰੋ ਕੇ ਕਲਾਂ, ਠੀਕ ਹੈ। ਲੈ ਬਾਈ, ਕਿਹੜੇ ਬੰਦੇ ਬੂਰੀ ਦੇ ਸ਼ੌਕੀਨ ਹੁੰਦੇ ਆ, ਕਹਿੰਦੇ ਬੂਰੀ ਦਿਖਾਓ, ਤੇ ਆ ਆ ਗਿਆ ਨਗੀਨਾ, ਤੇ ਲੈ ਜਾਓ ਖਰੀਦ ਕੇ। ਤੇ ਚਾਹਵਾਨਾ ਕਿਹੜਾ ਬੰਦਾ ਕਰ ਲਿਓ ਸੰਪਰਕ। ਆਹ ਰੋਜ਼ ਦੀ ਤਰ੍ਹਾਂ ਹਰੇਕ ਮੰਡੀ ਤੇ ਬਾਈ ਇਹ ਆਉਂਦਾ ਹੈਗਾ, ਇਹ ਕੱਟੀਆਂ ਲੈ ਕੇ ਆਉਂਦਾ ਹੁੰਦਾ ਹੈ। ਤੇ ਕੋਈ 10 ਮਹੀਨਿਆਂ ਦੀ, ਕੋਈ ਸਾਲ ਦੀ, ਕੋਈ 12 15 ਦੀ। ਤੇ ਇਹਦੇ ਨਾਲ ਵੀ ਸਾਰੀਆਂ ਤੁਹਾਨੂੰ ਨਾ ਜਿਹੜੇ ਕੱਟੀਆਂ ਰੱਖਣ ਦੇ ਸ਼ੌਕੀਨ ਆ, ਵੀਡੀਓ ਦੇਖਦੇ ਆ, ਉਹਨਾਂ ਵਾਸਤੇ ਆ ਇਹ ਤੋਹਫਾ ਇੱਕ। ਤੇ ਆ ਇੱਥੋਂ ਸਟਾਰਟ ਕਰਦੇ ਆ। ਲੈ ਵੀ ਸੱਜਣਾ, ਦੇਖੀ ਬਾਬਾ ਜੀ, ਬਾਬਾ ਜੀ ਸਾਈਡ ਕਰਿਓ। ਬਾਬਾ ਜੀ, ਮਾੜੀ ਜਿਹੀ ਡਿਟੇਲ ਪੁੱਛ ਲਈਏ ਕੱਟੀਆਂ ਦੀ। ਕਿੰਨੇ ਚਿਰ ਦਾ ਬੱਚਾ ਆਹ ਕੱਟੀ?
ਸਾਲ ਦੇ ਲਗਭਗ ਹੋਊਗਾ ਜੀ।
ਸਾਲ ਦੇ ਲਗਭਗ ਹੈ। ਠੀਕ ਹੈ। ਰੇਟ ਨਾ ਉਨਾ ਕਰੀ ਵੀ ਇਦੋਂ ਘੱਟ ਤਾਂ ਮੈਂ ਲੈਂਦਾ ਨਹੀਂ ਪੰਜੀ, ਤੇ ਵੱਧ ਨਾ ਗੱਪ ਮਾਰੀ।
ਇਹ ਤਾਂ ਵਿਕਰੀ ਹੋ ਗਈ ਜੀ ਆਪਣੀ।
ਇਹ ਵਿਕ ਗਈ, ਚਲੋ ਠੀਕ ਹੈ। ਤੇ ਵਿਕ ਗਈ ਤਾਂ ਚੱਲ ਕੀ ਦੱਸਣੀ ਆ। ਤੇ ਆਹ ਦੱਸ।
ਇਹਦਾ ਮੁੱਲ 27 ਕਰਦੇ ਆ ਜੀ।
ਹਾਂ।
ਦੇਣਾ 23,000 ਹੈ ਜੀ।
23,000। ਤੇ ਕਿੰਨੇ ਮਹੀਨਿਆਂ ਦੀ ਹੋਊ ਇਹ?
ਦੇਵਾਂਗੇ। ਇਹ ਸਾਲ ਤੋਂ ਥੱਲੇ ਹੈ ਜੀ।
ਸਾਲ ਤੋਂ ਥੱਲੇ ਹੈ।
ਹਾਂਜੀ।
ਠੀਕ ਹੈ। ਤੇ ਆਹ ਬੱਚਾ
ਇਹਨਾਂ ਦਾ ਜੀ 45,000 ਆ ਜੋੜੇ ਦਾ।
ਆਹ ਥੋੜਾ ਜਿਹਾ ਸਿਰ ਵੱਡਾ ਹੈ, ਕੁਛ ਨਸਲ ਚ ਆਉਂਦੀ ਹੈ, ਹਨਾ?
ਹਾਂਜੀ ਹਾਂਜੀ।
ਹੂੰ। ਤੇ ਇਹ ਦੋਨਾਂ ਦਾ ਹੀ ਤੇ ਸਾਲ ਦੇ ਵਿੱਚ ਹੀ ਨੇ ਇਹ?
45,000 ਜੋੜੇ। ਹਾਂਜੀ ਹਾਂਜੀ, ਇਹ ਵੀ।
45 ਜਾਂਦੀ, 40 ਤੇ 5 ਜਾਂਦੀ, ਬਸ ਉਹੀ ਕਰੇਗਾ, ਜਾਇਜ਼ ਹੀ ਹੋ ਜੂਗਾ ਤੇ ਮਾਂ ਤਣ ਹੋ ਜੂਗਾ।
ਹਾਂਜੀ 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 ਹਾਂਜੀ, ਉਹ ਮਾਨਤਾਨ ਕਰਾਂਗੇ ਸਰ। ਹਾਂਜੀ।
ਤੇ ਰੇਟ ਉਹਨਾਂ ਕ ਦੱਸਿਆ ਕਰੋ ਬਾਜ ਬਾਲਾ ਨਾ, ਤੇ ਫਿਰ ਅਗਲਾ ਡਰ ਜਾਂਦਾ, ਅਗਲਾ ਕਹਿੰਦਾ ਯਾਰ ਇਹ ਤਾਂ ਮੈਂ ਇਹਦਾ ਮੁੱਲ ਤਾਂ ਕੱਟੀ ਦਾ ਮੰਗੀ ਜਾਂਦੇ ਨੇਗੇ, ਤੇ ਇਦੋਂ ਤਾਂ ਆਪਾਂ ਫਿਰ ਮੈਚ ਹੀ ਲੈ ਲੈਂਦੇ ਹਾਂ।
ਨਹੀਂ ਜੀ, ਨਹੀਂ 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 ਜੀ, ਨਹੀਂ ਕਰਦੇ ਨਹੀਂ ਆਪਾਂ ਮੁੱਲ ਆਪਾਂ ਨਹੀਂ ਨਹੀਂ।
ਤੇ ਮੋਬਾਈਲ ਨੰਬਰ ਦੱਸ।
98762 99049।
ਹੂੰ। ਕਿੰਨੇ ਕੁ ਡੰਗਰ ਰੱਖਦਾ ਘਰੇ ਕੱਟੀਆਂ?
ਡੰਗਰ ਬਾਈ ਆ ਜਾਂਦੇ ਨੇ, ਪੰਜ ਸੱਤ ਕੱਟੀਆਂ ਆ ਗਈਆਂ, ਮੰਡੀ ਪਾ ਲੀਆਂ, ਵਿਕ ਗਈਆਂ, ਕੁਛ ਘਰੋਂ ਵਿਕੀ ਜਾਂਦੀਆਂ ਨੇ।
ਹਾਂ, ਕਈ ਬੰਦੇ ਨਾ ਨਵੇਂ ਜਵਾਕ ਕਹਿੰਦੇ ਵੀ ਕੱਟੀਆਂ ਰੱਖਾਂਗੇ ਘਰੇ, ਤੇ ਸ਼ੌਕੀਨ ਨੇ ਵੀ ਚੱਲ ਕੱਖ ਖਾ ਕੇ ਜੂਠੇ ਪੱਠੇ ਹੋ ਜਾਂਦੀਆਂ ਨੇ ਵਿੱਚ ਕਾਮਯਾਬ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਆਉਣ ਤਾਂ ਤੇਰਾ ਐਡਰੈਸ ਦੱਸ ਦੇ ਸਾਰਾ ਵੀ ਕਿੱਥੇ ਹੈ।
ਦੱਸਤਾ ਜੀ, 98762 99049।
ਨਹੀਂ, ਇਹ ਮੋਬਾਈਲ ਨੰਬਰ ਹੋ ਗਿਆ।
ਪਿੰਡ ਮੇਰਾ ਬਾਲੀਆਂ ਕੱਟੂ।
ਕੱਟੂ ਵਾਲੀਆਂ, ਸੰਗਰੂਰ ਚ ਪੈਂਦਾ ਹੈ।
ਹਾਂਜੀ, ਸੰਗਰੂਰ ਚ ਪੈਂਦਾ ਜੀ। ਅੱਡੇ ਦੇ ਉੱਪਰ ਆਪਣਾ ਘਰ ਆ ਜਾਵਾਂ ਪਹਿਲੇ ਅੱਡੇ ਤੇ।
ਹਾਂ, ਤੇ ਨਾਂ ਕੀ ਆਪਣਾ?
ਮੰਗੂ ਆ, ਮੈਨੂੰ ਮੰਗੂ ਕਹਿੰਦੇ ਨੇ।
ਮੰਗੂ ਕਹਿ ਦਿੰਦੇ ਆ। ਠੀਕ ਹੈ।
ਹਾਂਜੀ, ਬਾਕੀ ਜੀ ਫੋਨ ਤੇ ਹੀ ਮੰਗਾ ਲੈਂਦੇ ਨੇ, ਜਿਵੇਂ ਹੁਣ ਅੱਗੇ ਕੱਟੀ ਆਪਾਂ ਲੀਲੀ ਰਾਵੀ ਨਹੀਂ ਸੀ ਆਪਾਂ, ਉਹ ਆਪਣੀ ਫੋਨ ਤੇ ਹੀ ਵਗ ਗਈ, ਰੂੜੇ ਕੇ ਆ ਗਈ ਉਹ ਦੂਜੇ ਦਿਨ ਤੁਹਾਡੇ ਫੋਨ ਤੇ ਹੀ ਵਗ ਗਈ ਉਹ।
ਹਾਂ, ਅੱਛਾ, ਰੂੜੇ ਕੇ ਆ ਗਈ।
ਵੀਡੀਓ ਦੇਖ ਲਈ ਉਹਨਾਂ ਨੇ।
ਚਲੋ ਜੀ, ਚੱਲ ਵੀ ਰੱਲਿਆ ਜੀ। ਹਾਂ, ਕਿਵੇਂ? ਅੱਛਾ, ਠੀਕ। ਪਾਣੀ ਝਲਕ ਹੈ ਤਾਂ ਇਹ ਛੋਟਾ ਜਿਹਾ ਟੋਇਆ ਹੀ ਆ, ਕੱਟੀਆਂ ਵਾਲੇ ਕੱਟੀਆਂ ਨਵਾਈ ਜਾਂਦੇ ਨੇ ਤੇ ਮਸਤ ਹੋ ਕੇ ਨਹਾਉਂਦੇ ਆ ਜਾਨਵਰ। ਆ ਲਓ ਜੀ, ਜਿਹੜੇ ਖਰੀਦਣ ਵਾਲੇ ਵੀ ਜ਼ਰੂਰ ਆ ਜਾਂਦੇ ਆ। ਵੀਡੀਓ ਦਾ ਫਰਕ ਤਾਂ ਬਹੁਤ ਪੈਂਦਾ। ਤੇ ਆਹ ਸਾਰੇ ਦੋਨੇ ਬਾਈ ਗਾਹਕ ਨੇਗੇ ਤੇ ਆਹ ਦੋਨੇ ਕੱਟੀਆਂ। ਤੇ ਸੰਪਰਕ ਕਰ ਲਓ, ਮੋਬਾਈਲ ਨੰਬਰ ਬੋਲਤਾ ਇਹਨਾਂ ਬਾਈਆਂ ਨਾਲ।
ਤੋਂ ਦੰਦਾਂ ਜਾੜਾਂ ਦੇ ਵਾਸਤੇ ਮੰਜਨ ਹੈ, ਦੰਦ ਖਾਜ ਖੁਜਲੀ ਦੇ ਵਾਸਤੇ ਮੱਲਮ ਹੈ। ਪਸ਼ੂਆਂ ਦੇ ਨਵੇਂ ਦੁੱਧ ਹੋਣ ਦੀ ਸ਼ਰਤੀਆ ਦਵਾਈ। ਮੱਝ, ਗਾਂ, ਝੋਟੀ, ਵਹਿੜੀ ਅਤੇ ਅਮਰੀਕਨ।
ਅੱਛਾ, ਘਰੇ ਰੱਖਣ ਨੂੰ ਲੈਣੀ ਆ ਤਾਂ ਚੱਲ ਮੈਂ ਦਵਾਉਣਾ ਫਿਰ ਤੈਨੂੰ। ਆ ਜਾਓ, ਆ ਜਾਓ, ਆ ਜਾ, ਆ ਜਾ। ਲੈ ਬਾਈ, ਬਾਈ ਘਰੇ ਰੱਖਣ ਨੂੰ ਕੱਟੀ ਲਿਜਾਓ ਤੇ ਸਾਰੀ ਡਿਟੇਲ ਪੁੱਛਾਂਗੇ। ਆ ਜਾਓ, ਆ ਜਾਓ, ਆ ਜਾਓ, ਕਰ ਲਾਂਗੇ ਗੱਲ।
ਲੈ ਦੇ ਭਈਆ।
ਤੂੰ ਥੋੜਾ ਜਿਹਾ, ਤੂੰ ਵੱਧ ਥੋੜਾ ਜਿਹਾ, ਤੁਸੀਂ ਟੁੱਟ ਜਾਓ।
ਉਹ ਨਹੀਂ ਨਹੀਂ, ਠੀਕ ਲਾਤਾ ਯਾਰ, ਕੋਈ ਗੱਲ ਨਹੀਂ।
ਹੈਂ, ਚੱਲ ਫੜਾ, ਚੱਲ ਲੈ ਜਾਓ।
4500 ਲੈ।
ਹਾਂ, ਠੀਕ ਆ, ਚੱਲ
5-400 ਨਾਲ ਤਾਂ ਨਾ ਉਹ ਕਰ, ਮੈਨੂੰ 200 ਘੱਟ ਦੇ ਦੀ ਯਾਰ ਭੈਣ ਚੋ, ਲੈ ਲੈ ਯਾਰ, ਲੈ ਲੈ ਯਾਰ।
ਚੱਲ ਫਿਰ। ਉਹ ਹੁਣ ਨਾ ਕਰ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲੈ ਲੈ ਲੈ, ਉਹ ਯਾਰ ਕੁਛ ਨਹੀਂ ਹੁੰਦਾ।
ਨਹੀਂ ਨਹੀਂ, 4500 ਕਹੇ ਸੀ, ਉਹ 42 ਦੀ ਕਹੀ ਜਾਂਦਾ ਬਸ। ਕੋਈ 100 200 ਮੈਨੂੰ ਘੱਟ ਦੇ ਦੀ ਯਾਰ, ਤੂੰ ਨਾ ਉਹ ਕਰੀ।
ਜੇ ਯਾਰ ਜੱਚ ਗਈ ਫਿਰ ਮਹਿੰਗੀ ਨਹੀਂ। ਲੈ ਜਾ ਚੁੱਪ ਕਰਕੇ।
ਲੈ ਫੜ ਯਾਰ, ਆਇਆ ਆਇਆ ਬਾਈ ਯਾਰ,
ਚੱਲ ਚੱਲ, ਪਾ ਝੋਲੀ ਚ, ਪਾ ਪਾ, ਕੋਈ ਕੋਈ ਨਹੀਂ।
ਲੈ ਆ ਬਾਈ ਓਏ।
ਉਹ ਮਹਿੰਗੀ ਨਹੀਂ ਹੁੰਦੀ, ਪਸ਼ੂ ਨਹੀਂ ਮਹਿੰਗਾ ਹੁੰਦਾ। ਹੋਰ ਫਿਰ 500 ਪਿੱਛੇ ਨਾ ਕਰੋ। ਚੱਲ 41.5 ਦੀ ਹੋ ਗਈ। ਠੀਕ ਹੈ, ਖੋਲ ਕਰਮ ਵਾਲੀ। ਲੈ ਬਈ, ਲੈ ਪਾ ਝੋਲੀ।
ਲੈ ਪੈਸੇ ਗਿਣਾ ਦੇ ਇਹਨੂੰ।
ਲੈ ਵੀਰੇ, 41.5 ਦੀ ਆ ਝੋਟੀ ਹੋ ਗਈ ਕੱਟੀ, ਜ਼ਬਰਦਸਤ ਬਹੁਤ ਸੋਹਣੀ ਕੱਟੀ। 41.5 ਦੀ ਦਾ ਸੌਦਾ ਹੋ ਗਿਆ ਇਹਦਾ ਕਰਮ ਵਾਲੀ ਦਾ। ਆ ਲੈ ਗਿਣ ਲਾ ਸੱਜਣਾ। ਘਰੇ ਰੱਖੇਗਾ?
ਹਾਂ, ਘਰੇ ਰੱਖਾਂ।
ਕਿਹੜਾ ਪਿੰਡ ਹੈ?
ਤੋਗਾਵਾਲ।
ਹੈਂ?
ਤੋਗਾਵਾਲ।
ਤੋਗਾਵਾਲ, ਠੀਕ ਹੈ। ਪਹਿਲਾਂ ਵੀ ਹੈ ਕਿ ਪਸ਼ੂ ਰੱਖਦਾ ਘਰੇ?
ਹਾਂ, ਪਸ਼ੂ ਰੱਖ।
ਲਿਜਾਨਾ ਹੁੰਦਾ ਖਰੀਦ ਕੇ?
ਨਾ ਹੀ ਖਰੀਦਦਾ, ਪਹਿਲੀ ਵਾਰ ਆ।
ਪਹਿਲੀ ਵਾਰ ਖਰੀਦਦਾ, ਸ਼ੌਂਕ ਚ ਰੱਖਦਾ?
ਹਾਂ, ਸੋ
ਹਾਂ, ਵਧੀਆ ਸ਼ੌਂਕ ਨਾਲ ਪਾਲੀ। ਲੈ ਬਾਈ, ਇਹੋ ਜਿਹੇ ਕੰਮ ਕਰਿਆ ਕਰੋ, ਸ਼ੌਂਕ ਨਾਲ ਪਾਲਿਆ ਕਰੋ ਡੰਗਰ। ਲਿਜਾ ਲਿਜਾ ਪਸ਼ੂ ਰੱਖਣ ਦਾ ਸ਼ੌਂਕ ਪਾਲ ਲੋ, ਕਿਹੜੇ ਬੰਦੇ ਬੇਰੁਜ਼ਗਾਰ ਤੇ ਵਿਹਲੇ ਆ।
ਖਾ ਕੇ ਦੁਬਾਰੇ ਦਵਾਈ ਬਿਲਕੁਲ ਮੁਫਤ ਲਓ। ਪਸ਼ੂਆਂ ਦੇ ਨਵੇਂ ਦੁੱਧ ਹੋਣ ਦੀ ਸੰਗਰੂਰ ਵਾਲਿਆਂ ਦੀ ਸ਼ਰਤੀਆ ਦਵਾਈ।
ਉਹ 500 ਹੋਰ ਲੈ ਲਈ 500 ਹੋਰ ਜਾਂ ਦੋ ਉੱਤੇ ਆ ਯਾਰ, ਭੱਜ ਹੁਣ ਯਾਰ।
ਪਸ਼ੂਆਂ ਦੇ ਨਵੇਂ ਦੁੱਧ ਹੋਣ ਦੀ ਸੰਗਰੂਰ ਵਾਲਿਆਂ ਦੀ ਸ਼ਰਤੀਆ ਦਵਾਈ।
ਆ ਕੱਟੀ ਕੱਟੀ ਜ਼ਬਰਦਸਤ ਹੈ।
ਵਾਲਿਆਂ ਦੀ ਆ ਸਾਡੀ ਦਵਾਈ ਦੇਣ ਤੋਂ ਬਾਅਦ ਪਸ਼ੂ ਹਫ਼ਤੇ ਦੇ ਅੰਦਰ ਪਸ਼ੂ ਰਿੱਕ ਕੇ ਨਵੇਂ ਦੁੱਧ, ਹਫ਼ਤੇ ਦੇ ਅੰਦਰ ਪਸ਼ੂ ਤੁਹਾਡਾ ਆਸ ਨਾ ਲੱਗੇ, ਡੱਬਾ ਮਾਰਦੇ ਸਾਲ ਭਰ ਦੇ।
ਲੈ ਵੀ ਦੰਦ ਚੈੱਕ ਕਰੋ।
ਆ ਸਾਡੀ ਪਰਚੀ ਕਿਸੇ ਵੀ ਮੰਡੀ, ਕਿਸੇ ਵੀ ਪਸ਼ੂ ਮੇਲੇ ਤੇ ਦਿਖਾ ਕੇ ਦੁਬਾਰੇ ਦਵਾਈ ਬਿਲਕੁਲ ਮੁਫਤ ਲਓ। ਪਸ਼ੂਆਂ ਦੇ ਨਵੇਂ ਦੁੱਧ ਹੋਣ ਦੀ ਸ਼ਰਤੀਆ ਦਵਾਈ।
ਆਇਆ ਉੱਥੇ ਖੜਾ ਆਇਆ।
ਚੱਲ ਕੋਈ ਨਹੀਂ, ਠੀਕ ਲੱਗਿਆ ਕਾਕਾ।
ਆ ਜਾ ਉਰੇ। ਹਾਂ, ਲੱਗਿਆ ਹੋਇਆ।
ਚਲੋ ਜੀ, ਠੀਕ ਆ।
ਮੋੜ ਕਿਹਦੇ ਕੋਲ ਸੀਗਾ? ਉਹਦੇ ਕੋਲ ਹੀ ਆ ਬਾਈ।
ਕਿੰਨੇ ਚਿਰ ਦੀ ਹੋ ਗਈ ਇਹ?
ਡੇਢ ਦੀ ਆਈ, ਡੇਢ ਦੀ।
ਡੇਢ ਦੀ, ਠੀਕ ਹੈ। ਕਿੰਨੇ ਪੈਸੇ ਮੰਗਦਾ ਹੁਣ?
ਮੁੱਲ ਤਾਂ 55 ਕਰਦੇ।
ਤੇ ਮੋਬਾਈਲ ਨੰਬਰ?
ਆ ਬਾਨੇ ਨੂੰ ਹੀ ਹੈ।
ਚੱਲ ਕਰੋ ਫਿਰ ਸੌਦਾ, ਫਿਰ ਦੇਖਦੇ ਆਂ।
ਇੱਕ ਮਿੰਟ ਖੜਦਾ ਮੈਂ, ਤੂੰ ਵਿੱਚ ਨਾ ਲਾਈ ਵੀਡੀਓ।
ਬਾਈਆਂ ਕੋਲੇ ਤਿੰਨ ਵੱਛੀਆਂ ਨੇਗੀਆਂ। ਇਹ ਇਹਨਾਂ ਦੀ ਡਿਟੇਲ ਪੁੱਛਦੇ ਆਂ ਵੀ ਕਿਹੜੀ ਨਸਲ, ਕਿਹੜਾ ਸੀਮਨ ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ, ਤੇ ਸਾਰੀ ਡਿਟੇਲ ਲੈ ਕੇ ਦੱਸ ਦਾਂਗਾ ਤੇ ਮੋਬਾਈਲ ਨੰਬਰ ਲੈ ਕੇ ਦਊਂਗਾ। ਤੇ ਆ ਪਹਿਲਾਂ ਜਰਸੀ ਤੇ ਆ ਜਾਓ ਜੀ ਆ ਤੇ
ਇਹ ਪੰਜਾਬ ਵਾਲੀ ਆ ਬਾਈ ਜਰਸੀ।
ਪੰਜਾਬ ਜਰਸੀ ਆ ਜੀ।
ਹਾਂਜੀ।
ਇਹ ਕਿੰਨੇ ਚਿਰ ਦੀ ਆ ਹੁਣ ਇਹਦੀ ਉਮਰ?
ਇਹ ਹੋਊਗੀ ਬਾਈ 10 ਕੁ ਮਹੀਨੇ, 10 11 ਮਹੀਨੇ।
10 ਮਹੀਨਿਆਂ ਦੀ।
ਹਾਂ।
ਤੇ ਇਹ ਢੱਠੇ ਤੋਂ ਸੀ ਕਿ ਕਲੌਸ ਟੀਕਾ ਕਰਵਾਇਆ?
ਇਹ ਟੀਕਾ ਭਰਾਇਆ ਵਾ ਬਾਈ, ਟੀਕੇ ਦਾ ਕੋਈ ਨਾਂ ਨਹੀਂ ਆਪਣੇ ਧਿਆਨ 'ਚ।
ਟੀਕਾ ਟੀਕੇ ਦਾ ਨਾਂ ਨਹੀਂ ਯਾਦ।
ਹਾਂ, ਟੀਕੇ ਦਾ ਹਾਂ, ਕੋਈ ਯਾਦ ਨਹੀਂ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਉਹਦਾ ਹੈਗਾ ਬਾਈ 20 22 ਲੀਟਰ ਦਾ ਹੈਗਾ।
20-22 ਲੀਟਰ ਦੁੱਧ ਦਿੰਦੀ ਹੈ ਇਹਦੀ ਮਾਂ।
ਹਾਂ, ਦਿੰਦੀ ਆ, ਦਿੰਦੀ ਆ।
ਤੇ ਹੁਣ ਇਹ ਮਹੀਨੇ ਕਾਇ ਦੀ ਹੈ?
ਇਹ 10 ਗਿਆ 10 11 ਕੁ ਮਹੀਨੇ ਦੀ ਬਾਈ।
10-11 ਮਹੀਨਿਆਂ ਦੀ ਆ। ਤੇ ਇਹ ਕਿੰਨੇ ਕੁ ਚਿਰ ਚ ਸੰਭਰ ਜਾਂਦੀਆਂ ਨੇ, ਦੁੱਧ ਰਲ ਜਾਂਦੀਆਂ ਹੁੰਦੀਆਂ?
ਇਹ ਤਾਂ ਬਾਈ ਸੇਵਾ ਦੇ ਸਾਰੇ ਆ, 12 ਮਹੀਨਿਆਂ ਦੇ ਵੀ ਲੋਕ ਕਰ ਲੈਂਦੇ ਆ, ਸੇਵਾ ਦੇ ਨਾਲ ਹੀ ਬਣਨਾ ਇਹਨੇ ਤਾਂ ਜੀ।
ਹਾਂ, ਸੇਵਾ ਨਾਲ ਬਣਨਾ।
ਹਾਂ ਹਾਂ।
ਤੇ ਹੁਣ ਇਹਦੀ ਕੀ ਰੇਟ ਰੂਟ ਕਰੋਗੇ ਇਹਦਾ?
ਰੇਟ ਬਾਈ ਇਹਦਾ 15,000 ਰੁਪਏ ਰੱਖਿਆ।
15,000। ਤੇ ਮੌਕੇ ਤੇ ਮਾਂ ਤਾਂ ਚੰਗਾ।
ਮਾਨਤਾਨ ਕਰਾਂਗੇ ਜ਼ਰੂਰ।
ਪਿੰਡ ਕਿਹੜਾ ਆਪਣਾ?
ਹਾਂਜੀ, ਢਿੱਲਵਾਂ ਪਿੰਡ ਆ ਬਾਈ,
ਢਿੱਲਵਾਂ। ਇਹ ਕਿੱਥੇ ਰਹਿ ਗਿਆ?
ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ।
ਬਰਨਾਲੇ ਜ਼ਿਲ੍ਹੇ 'ਚ। ਤੇ ਮੋਬਾਈਲ ਨੰਬਰ?
88725 30105।
ਅੱਛਾ, ਤੇ ਕਿਹੜੀ ਆ ਵਾਲੀ ਹੈ, ਇਹਦਾ ਕੀ, ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਸਾਰੀ।
ਇਹ HF ਚ ਆ ਗਈ ਬਾਈ, ਕਾਲੀ ਤੇ ਡੱਬੀ ਆ ਗਈ।
ਤੇ ਕਿੰਨੇ ਦਿਨਾਂ ਦੀ ਬੱਚੀ ਹੈ ਇਹ?
ਇਹ ਹੋਊਗੀ ਬਾਈ 8 ਕੁ ਮਹੀਨੇ ਦੀ ਬੱਚੀ।
8 ਕੁ ਮਹੀਨਿਆਂ ਦੀ ਬੱਚੀ ਹੈ।
ਹਾਂ,
ਤੇ ਕੀ ਰੇਟ ਕਰਦੇ ਹੁਣ ਇਹਦਾ?
ਇਹਦਾ ਵੀ 15 ਹੀ ਆ ਬਾਈ।
ਇਹਦਾ ਵੀ 15 ਹੀ ਆ।
ਹਾਂ ਹਾਂ।
ਮੋਬਾਈਲ ਨੰਬਰ ਉਹੀ। ਤੇ ਕਿਹੜੀ ਆ ਇੱਧਰ ਫੁੱਲਾਂ ਵਾਲੀ ਖੜੀ ਹੈ?
ਇਹ ਵੀ HF ਹੀ ਆ ਗਈ ਬਾਈ।
ਇਹ ਤੇ ਇਹ ਵੀ HF ਚ ਪੈਂਦੀ ਹੈ।
ਹਾਂਜੀ ਹਾਂ।
ਤੇ ਇਹਦੇ ਕੀ ਡਿਮਾਂਡ ਆ ਹੁਣ?
ਇਹਦੀ ਵੀ 15 ਹੀ ਕਰਦੇ ਆ ਬਾਈ, ਕਰਾਂ ਤਾਂ ਮੰਡੀ ਤੇ।
ਆਪਣੇ ਫਾਰਮ ਹੈ ਇੱਕ ਵੈਸੇ ਹੀ ਕੀ ਆਪਾਂ ਵਪਾਰ ਕਰਦੇ ਆ, ਫਾਰਮਾਂ ਚੋਂ ਬੱਚੀਆਂ ਲੈ ਲੈਂਦੇ ਹੋ ਤੇ ਬਾਅਦ ਦੇ ਵਿੱਚ ਉਹੀ ਕਿਹੜਾ 5-400 ਰੁਪਿਆ ਹੁੰਦਾ ਆਪਣਾ ਨਫਾ, ਤੇ ਚਲੋ ਦਿਹਾੜੀ ਤਾਂ ਬਣਾਉਣੀ ਬਣਾਉਣੀ ਆ, ਕਦੋਂ ਬੰਦਾ ਤੁਰਿਆ ਫਿਰਦਾ।
ਇਹ ਆਪਣਾ ਤਾਂ ਬਾਈ ਵਪਾਰ ਦਾ ਕੰਮ ਹੈ। ਹਾਂ, ਵਪਾਰ। ਹਾਂ, ਲੈ ਲੈਨੇ ਹਾਂ। ਹਾਂ ਹਾਂ, ਬਸ ਉਹ ਚੱਲੀ ਜਾਂਦਾ।
ਜੇ ਕੋਈ ਬੰਦਾ ਇਹਨਾਂ ਬੱਚੇ ਖਰੀਦਣ ਦਾ ਸ਼ੌਕੀਨ ਹੋਵੇ, ਮੋਬਾਈਲ ਨੰਬਰ ਤੇ ਆਵੇ ਤਾਂ ਮਿਲਦੇ ਨੇ ਘਰੋਂ?
ਹਾਂ ਜੀ ਹਾਂ, 8872530105 ਜੀ ਆਪਣਾ ਨੰਬਰ ਆ, ਜਦੋਂ ਮਰਜ਼ੀ ਸੰਪਰਕ ਕਰਿਆ।
ਹਾਂ, ਪਿੰਡ ਕਿਹੜਾ ਤੇ ਨਾਂ ਕੀ ਆਪਣਾ?
ਢਿੱਲਵਾਂ ਪਿੰਡ ਹੈ ਜੀ। ਗੁਰਨੈਲ ਸਿੰਘ ਜੀ।
ਤੇ ਪੰਜ ਚਾਰ ਬੱਚੇ ਰੱਖਦੇ ਹੋ ਜਾਂ ਫੋਨ ਕਰਕੇ ਦੱਸ ਦੇ ਤਾਂ ਫਿਰ ਤੁਸੀਂ ਉਹਨੂੰ ਜਾਂਦੀ ਵੀ ਫੋਨ ਕਰਕੇ ਆ ਜੇ ਤਾਂ ਹੀਲਾ ਕਰਕੇ ਤੋਰਾਂਗੇ।
ਹਾਂਜੀ ਹਾਂ ਹਾਂ, ਪੁੱਛ ਕੇ ਆਪਾਂ ਨੂੰ ਫੋਨ ਕਰਕੇ ਆ ਸਕਦਾ ਬੰਦਾ। ਹਾਂਜੀ ਹਾਂਜੀ
ਠੀਕ ਹੈ, ਮੋਬਾਈਲ ਨੰਬਰ ਬਾਈਆਂ ਨੇ ਬੋਲਤਾ, ਇੱਕ ਵਾਰੀ ਫੇਰ ਦੱਸਦਾ। ਬੱਚੇ ਬਹੁਤ ਚੰਗੇ ਰੱਖਦੇ ਨੇ ਬਾਈ, ਫਾਰਮਾਂ ਚੋਂ ਲਿਆ ਹੁੰਦੇ ਹੋ?
ਹਾਂਜੀ ਹਾਂਜੀ ਬਾਈ, ਚੰਗੀਆਂ ਨੇ।
ਹਾਂ, ਫਿਰ ਫਾਰਮ ਵਾਲੇ ਬਾਹਲਾ ਪਾਲਦੇ ਨਹੀਂ, ਚੰਗੇ ਬਰੀਡ ਦੇ ਬੱਚੇ ਹੁੰਦੇ ਆ। ਠੀਕ ਹੈ, ਲੈ ਬਾਈਆਂ ਨਾਲ ਸੰਪਰਕ ਕਰ ਲਿਓ। ਠੀਕ। ਇਸ ਵੀਰ ਕੋਲੇ ਕੱਟੀਆਂ ਕੱਟੀਆਂ ਨੇਗੀਆਂ ਸਾਰੀਆਂ, ਦਿਖਾਵਾਂਗੇ ਵੀ ਕੀ ਰੇਟ ਤੇ ਕਿੰਨੇ ਕਿੰਨੇ ਚਿਰ ਦੀਆਂ ਨੇਗੀਆਂ, ਸਾਰੀਆਂ ਦੀ ਡਿਟੇਲ ਲਊ। ਤਿੰਨ ਇਹ ਨਗ ਤੇ ਤਿੰਨ ਆ ਵਾਲੀਆਂ ਤੇ ਇੱਕ ਉਹ ਚਾਰ ਤੇ ਛੇ ਛੇ ਸੱਤ ਨਗ ਨੇਗੇ ਸਾਰੇ ਕੱਟੀਆਂ ਦੇ। ਇਹਨਾਂ ਤੋਂ ਡਿਟੇਲ ਪੁੱਛੂ ਕੱਲੀ ਕੱਲੀ ਦੀ ਤੇ ਵੀ ਕੀ ਰੇਟ ਕਰਦਾ ਤੇ ਕਿੰਨੀ ਕਿੰਨੀ ਉਮਰ ਤੇ ਕਿਹੜਾ ਪਿੰਡ ਤੇ ਕਿੰਨਾ ਮੋਬਾਈਲ ਨੰਬਰ, ਸਾਰੀ ਡਿਟੇਲ ਪੁੱਛ ਕੇ ਦੱਸਦਾ। ਤੇ ਕਿਹੜਾ ਬਾਈ ਆ ਉਹ ਆਪਣੀ ਹੈ ਨਾ?
ਉਹ ਬਾਈ ਦੀ ਆ।
ਕਿਹੜਾ ਆ?
ਉਹ ਰੋਡੇ ਖੜੇ ਜੋ।
ਅੱਛਾ, ਉਹਦੀ ਆ, ਠੀਕ ਆ। ਆ ਲਓ, ਦੇਖੀ ਸੁਣਿਆ।
ਮੇਰਾ ਪੁੱਛ ਬਾਈ ਤੋਂ ਕੱਟੀ।
ਹਾਂ, ਤੇ ਕਾਕ ਲੱਗਿਆ, ਪੁੱਛਦੇ ਆ।
ਕਿਹੜੇ ਇਲਾਕੇ ਦੀ ਆ ਵੀਰੇ ਇਹ? ਰਾਏਕੋਟ ਆ ਬਾਈ, ਮੁੱਲਾਪੁਰ।
ਮੈਂ ਮੁੱਲਾਪੁਰ ਰਾਏਕੋਟ ਏਰੀਏ ਦੀ। ਠੀਕ ਆ, ਤੇ ਇਹਦੀ ਕਾਕ ਲੱਗਿਆ, ਦੇਖਦੇ ਆ ਕੀ ਰੇਟ ਨਿਕਲਦਾ ਤੇ ਬਣੇ ਰਹੋ MALWA VLOGGER YouTube channel ਨਾਲ। ਤੇ ਲੈ ਇੱਕ ਵਾਰੀ ਇਹਨਾਂ ਦੀਆਂ ਥਣੀਆਂ ਜਿਹੀਆਂ ਚੈੱਕ ਕਰਵਾ ਦਿਆਂ। ਲੈ ਡਰਦੇ ਆ ਕਿ ਇਹਨਾਂ ਦਾ, ਤੇ ਛੋਟੀ ਛੋਟੀ ਉਮਰ ਆ, ਸਾਰੀਆਂ ਕੱਚੀਆਂ ਬਣਨ ਵਾਲੀਆਂ ਨੇਗੀਆਂ। ਤੇ ਆ ਲੈ ਕਰਵਾ ਲੈ ਦੁਬਾਰੇ ਬਈ, ਉਹ ਡਿਲੀਟ ਵੱਜ ਗਿਆ ਚੈਨਲ ਤੇ ਦੁਬਾਰੇ ਜਾਣਕਾਰੀ।